ਮੇਰਾ ਨਾਮ ਨੌਕਰਨਜੀਤ ਸਿੰਘ ਹੈ ਜੀ, ਪਿੰਡ ਬਾਧਾ ਰਹਿਣ ਵਾਲਾ ਜੀ ਮੈਂ ਜੀ। ਮੇਰਾ ਜੀ ਸੁਪਨਾ ਸੀ ਜੀ ਮੈਂ ਵੱਡਾ ਹੋ ਕੇ ਕੁਛ ਬਣਾ ਜੀ। ਪਹਿਲਾਂ ਹੀ ਮੈਂ ਵਾਲੀਬਾਲ ਕਰਦਾ ਹੁੰਦਾ ਸੀ ਬਚਪਨ ਟਾਈਮ ਤੋਂ ਜੀ, ਅਤੇ ਫਿਰ ਮੈਂ ਪਾਵਰ ਲਿਫਟਿੰਗ ਗੇਮ ਚੁਣੀ ਹੈ ਜੀ। ਫਿਰ ਮੈਂ ਹੁਣ ਪਾਵਰ ਲਿਫਟਿੰਗ ਦੇ ਵਿੱਚ ਹਿੱਸਾ ਲਿਆ ਸੀ ਜੀ। CM ਸਾਹਿਬ ਨੇ ਕੰਪੀਟੀਸ਼ਨ ਕਰਵਾਇਆ ਸੀ ਜੀ, ਅਤੇ ਉਹਦੇ ਵਿੱਚੋਂ ਹੀ ਮੈਂ ਸੈਕਿੰਡ ਸਥਾਨ ਹਾਸਲ ਕੀਤਾ ਸੀ ਜੀ। ਅਤੇ ਉਸ ਤੋਂ ਇਹ ਜੀ ਪਾਵਰ ਲਿਫਟਿੰਗ ਦੇ ਵਿੱਚ ਸੀ ਜੀ।
ਕਿਹੜੀਆਂ ਖੇਡਾਂ ਸੀ?
ਇਹ ਜਿਹੜੀਆਂ ਸ਼ੁਰੂਆਤ ਜਿਹੜੀ ਕੀਤੀ ਸੀ ਇਹ ਵਾਲੀ ਫਾਈਲ ਕਰ
ਇਹ ਭਗਵੰਤ ਮਾਨ ਸਾਹਿਬ ਜੀ ਨੇ ਕਰਵਾਈਆਂ ਸੀ ਜੀ ਇਹ ਖੇਡ ਮੇਲਾ ਪੰਜਾਬ ਜੀ, ਉਹਦੇ ਵਿੱਚੋਂ ਸੈਕਿੰਡ ਪੋਜੀਸ਼ਨ ਲਈ ਸੀ ਜੀ ਮੈਂ ਜੀ। ਉਸ ਤੋਂ ਬਾਅਦ ਜੀ ਦਿੱਲੀ ਦੇ ਵਿੱਚ ਹੋਇਆ ਸੀ ਜੀ NSF ਦਾ ਪ੍ਰੋ ਲਿਫਟਿੰਗ ਹੋਇਆ ਸੀ ਜੀ ਚੈਂਪੀਅਨਸ਼ਿਪ, ਉਹਦੇ ਵਿੱਚੋਂ ਹੀ ਫਸਟ ਗੋਲਡ ਆਇਆ ਸੀ ਮੇਰਾ ਜੀ।
ਮਾੜੀ
ਉਸ ਤੋਂ ਬਾਅਦ ਜੀ ਦਿੱਲੀ ਦੇ ਵਿੱਚ ਫਿਰ ਇੱਕ ਵਾਰੀ ਹੋਰ ਫਿਰ ਹੋਇਆ ਸੀ ਜੀ, ਉਹਦੇ ਵਿੱਚੋਂ ਜੀ 3 ਗੋਲਡ ਲਏ ਸੀ ਮੈਂ, ਇੱਕ ਬੈਂਚ ਪ੍ਰੈਸ 'ਚੋਂ ਜੀ ਅਤੇ 2 ਪਾਵਰ ਲਿਫਟਿੰਗ 'ਚੋਂ ਜੀ। ਅਤੇ ਉਸ ਤੋਂ ਬਾਅਦ ਫਿਰ ਹੋਇਆ ਜੀ ਇੱਕ ਉੱਤਰਾਖੰਡ ਦੇ ਵਿੱਚ ਜੀ ਇੰਟਰਨੈਸ਼ਨਲ ਏਸ਼ੀਅਨ, ਉਹਦੇ ਵਿੱਚੋਂ ਵੀ ਫਸਟ ਪੋਜੀਸ਼ਨ ਆਈ ਸੀ ਜੀ ਮੇਰੀ ਜੀ। ਇਹ ਜੀ ਪਹਿਲਾਂ ਪਾਪਾ ਜੀ ਹੁਣੀ ਕਰਦੇ ਹੁੰਦੇ ਸੀ ਪਾਵਰ ਲਿਫਟਿੰਗ ਜੀ, ਉਹਨਾਂ ਕੋਲੋਂ ਥੋੜ੍ਹੀ ਇੰਜਰੀ ਹੋ ਗਈ ਸੀ ਉਹਨਾਂ ਦੀ ਅਤੇ ਉਹ ਕਰ ਨਹੀਂ ਪਾਏ, ਬਸ ਉਹਨਾਂ ਦਾ ਸੁਪਨਾ ਹੀ ਫਿਰ ਮੈਂ ਪੂਰਾ ਕਰਨ ਲੱਗ ਗਿਆ ਜੀ। ਬਸ ਹੁਣ ਜੀ 8 ਮਾਰਚ ਨੂੰ ਵਰਲਡ ਖੇਡਣ ਜਾਣਾ ਜੀ, ਉਮੀਦ ਕਰਦੇ ਹਾਂ ਜੀ ਉੱਥੋਂ ਵੀ ਗੋਲਡ ਲੈ ਕੇ ਆਈਏ।
ਸਰਕਾਰਾਂ ਤੋਂ ਕੀ ਮੰਗ ਕਰਦੇ?
ਸਰਕਾਰਾਂ ਤੋਂ ਇਹੀ ਮੰਗ ਕਰਦੇ ਹਾਂ ਜੀ ਕਿ ਭਗਵੰਤ ਮਾਨ ਸਾਹਿਬ ਜੀ ਨੇ ਕਿਹਾ ਸੀ ਜੀ ਸਪੋਰਟਸ ਕੋਟੇ ਨੂੰ ਆਪਣਾ ਖਰਚਾ ਆਪਦਾ ਅਲੱਗ ਦਿੱਤਾ ਜਾਊਗਾ ਜੀ, ਕਲੱਬ ਵਗੈਰਾ ਨੂੰ ਸਾਰਿਆਂ ਨੂੰ ਦਾਂਗੇ ਜੀ। ਅਸੀਂ ਕਰਦੇ ਵੀ ਸਾਡੇ ਵਰਗੇ ਹੋਰ ਵੀ ਮੁੰਡੇ ਹੈਗੇ ਨੇ ਕਈ ਜੀ, ਉਹ ਨਹੀਂ ਜਾ ਸਕਦੇ ਥੋੜ੍ਹਾ ਜਿਹਾ ਪੈਸੇ ਕਾਰਨ, ਅਤੇ ਅਸੀਂ ਤਾਂ ਇਹੀ ਕਰਦੇ ਹਾਂ ਜੀ ਕਿ ਸਾਰਿਆਂ ਨੂੰ ਆਪਣਾ ਆਪਣਾ ਖਰਚਾ ਦਿੱਤਾ ਜਾਵੇ ਜੀ ਅਤੇ ਬਾਹਰ ਆਪਣਾ ਖੇਡਣ ਦਾ ਸਭ ਨੂੰ ਮੌਕਾ ਮਿਲਿਆ ਜਾਵੇ ਜੀ। ਹੁਣ ਕਈ ਹੈਗੇ ਆ ਜੀ ਮੁੰਡੇ ਸਾਡੇ ਨਾਲ ਵੀ, ਕਈ ਨਹੀਂ ਜਾ ਰਹੇ ਕਿਉਂਕਿ ਥੋੜ੍ਹੇ ਘਰੋਂ ਠੀਕ ਠਾਕ ਨੇ ਜੀ, ਤਾਂ ਕਰਕੇ ਜੀ ਬਹੁਤ।
ਹਾਂਜੀ, ਮੇਰਾ ਨਾਮ ਸੁਰਜੀਤ ਸਿੰਘ ਹੈ ਜੀ। ਮੇਰਾ ਬੇਟਾ ਨਵਕਰਨਜੀਤ ਸਿੰਘ, ਜਿਹੜਾ ਕਿ ਬਚਪਨ ਤੋਂ ਹੀ ਮਤਲਬ ਕਾਫੀ ਖੇਡਣ ਦੇ ਵਿੱਚ ਰੁਚੀ ਰੱਖਦਾ ਸੀ ਪੜ੍ਹਾਈ ਦੇ ਨਾਲ ਨਾਲ, ਔਰ ਜਿਸ ਤਰ੍ਹਾਂ ਹੀ ਇਹ 18 ਸਾਲ ਦੀ ਏਜ ਦੇ ਵਿੱਚ ਹੋਇਆ, ਤਾਂ ਸਾਡੇ ਸੂਬੇ ਦੇ ਜਿਹੜੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਇਹਨਾਂ ਨੇ ਇੱਕ ਖੇਡ ਵਤਨ ਪੰਜਾਬ ਦੀਆਂ ਖੇਡਾਂ ਸ਼ੁਰੂ ਕੀਤੀਆਂ ਸੀ, ਜਿੱਥੇ ਕਿ ਇਹ ਪਹਿਲਾਂ ਵੀ ਖੇਡਾਂ 'ਚ ਰੱਖਦੇ ਸੀਗੇ ਰੁਚੀ, ਔਰ ਉਸ ਦੇ ਨਾਲ ਇਹਨੇ ਸੈਕਿੰਡ ਪੋਜੀਸ਼ਨ ਖੇਡ ਵਤਨ ਪੰਜਾਬ ਦੇ ਵਿੱਚੋਂ ਲਈ ਸੀ। ਉਸ ਤੋਂ ਬਾਅਦ ਬੱਚੇ ਦਾ ਹੌਸਲਾ ਇੰਨਾ ਕੁ ਵਧਿਆ ਕਿ ਬੱਚੇ ਨੇ ਕਿਹਾ ਵੀ ਮੈਂ ਵੀ ਕੁਛ ਬਣ ਸਕਦਾ, ਕਿਉਂਕਿ ਅਸੀਂ ਪਿੰਡਾਂ ਲੈਵਲ 'ਤੇ ਇੱਕ ਮੱਧਮ ਸ਼੍ਰੇਣੀ ਦੇ ਲੋਕ, ਜਦੋਂ ਉਹਨਾਂ ਨੂੰ ਕੋਈ ਮੌਕਾ ਮਿਲਦਾ ਤਾਂ ਉਹਨਾਂ ਦੇ ਵਿੱਚ ਇੱਕ ਉਤਸ਼ਾਹ ਹੁੰਦਾ ਕਿ ਸਾਨੂੰ ਵੀ ਕੁਛ ਕਰਨ ਦਾ ਮੌਕਾ ਮਿਲਿਆ। ਔਰ ਉਸ ਤੋਂ ਬਾਅਦ ਡਿਸਟ੍ਰਿਕਟ ਲੈਵਲ 'ਤੇ, ਡਿਸਟ੍ਰਿਕਟ ਲੈਵਲ ਤੋਂ ਵੀ ਫਸਟ ਆਉਣਾ ਸਾਡੇ ਵਾਸਤੇ ਇੱਕ ਮਾਣ ਅਤੇ ਇੱਕ ਖੁਸ਼ੀ ਦੀ ਗੱਲ ਸੀ। ਔਰ ਉਸ ਤੋਂ ਬਾਅਦ ਪ੍ਰੋ ਫੈਡਰੇਸ਼ਨ ਵੱਲੋਂ ਦਿੱਲੀ ਦੇ ਵਿੱਚ ਦੋ ਵਾਰ ਕੰਪੀਟੀਸ਼ਨ ਨੈਸ਼ਨਲ ਲੈਵਲ 'ਤੇ ਕਰਵਾਇਆ ਗਿਆ, ਔਰ ਉਹਨਾਂ ਦੇ ਵਿੱਚੋਂ ਵੀ ਜਿਸ ਤਰ੍ਹਾਂ ਕਿ ਆਏ ਸਾਡੇ ਕੋਲ medal ਪਏ ਹੈ, ਉਹਨਾਂ 'ਚੋਂ ਫਸਟ ਪ੍ਰਾਈਜ਼ ਜਿਵੇਂ ਕਿ ਡੈੱਡ ਲਿਫਟ, ਬੈਂਚ ਪ੍ਰੈਸ, ਇਹਨਾਂ ਦੇ ਵਿੱਚੋਂ ਫਸਟ ਆਉਂਦਾ ਰਿਹਾ ਆਪਣੇ ਅੰਡਰ 18-19 ਸਾਲ ਦੇ ਏਜ ਦੇ ਵਿੱਚ ਜਿਹੜੇ ਕਿ ਕੰਪੀਟੀਸ਼ਨ ਹੋਏ ਸੀਗੇ, ਔਰ ਇਹਨਾਂ ਦਾ 82 ਕਿਲੋ weight ਸੀ, ਉਹਦੇ ਵਿੱਚੋਂ ਵੀ ਫਸਟ ਆਉਂਦਾ ਰਿਹਾ। ਔਰ ਦੇਹਰਾਦੂਨ ਦੇ ਵਿੱਚ ਨੈਸ਼ਨਲ ਪੱਧਰ ਦੀਆਂ ਫੈਡਰੇਸ਼ਨ ਨੇ ਜੋ ਗੇਮਾਂ ਕਰਾਈਆਂ ਸੀ, ਉਹਦੇ ਵਿੱਚੋਂ ਵੀ ਇਹ ਬੇਟੇ ਸਾਡੇ ਨੇ ਫਸਟ ਪ੍ਰਾਈਜ਼ ਲੈ ਕੇ ਜਿੱਥੇ ਕਿ ਸਾਡਾ ਮਾਣ ਵਧਾਇਆ, ਪਿੰਡ ਬਾਧੇ ਵਾਸੀਆਂ ਦਾ, ਪੰਜਾਬ ਦਾ ਮਾਣ। ਮੈਨੂੰ ਉਸ ਦਿਨ ਬਹੁਤ ਖੁਸ਼ੀ ਹੋਈ ਕਿ ਜਿਹੜਾ ਕਿ 30 ਸਾਲ ਤੋਂ ਪਹਿਲਾਂ ਮੈਂ ਖੁਦ ਵੇਟ ਲਿਫਟਰ ਸੀਗਾ ਔਰ ਮੇਰੇ ਇੰਜਰੀ ਹੋਣ ਕਾਰਨ ਮੇਰਾ ਸੁਪਨਾ ਅਧੂਰਾ ਰਹਿ ਗਿਆ ਸੀ, ਔਰ ਮੇਰੇ ਬੇਟੇ ਨੇ ਮਤਲਬ ਇਹ ਸਾਬਤ ਕਰ ਦਿੱਤਾ ਔਰ ਨੈਸ਼ਨਲ ਏਸ਼ੀਆ ਫੈਡਰੇਸ਼ਨ ਨੈਸ਼ਨਲ ਤੱਕ ਉਹ ਫਸਟ ਪ੍ਰਾਈਜ਼ ਲੈ ਕੇ ਸਾਡੀ ਝੋਲੀ ਵਿੱਚ ਪਾਏ ਨੇ। ਔਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ ਵੀ ਜਿਹੜਾ ਇਹੋ ਜਿਹੇ ਬੱਚੇ ਨੇ, ਮੈਂ ਇਹ ਕਹਿਣਾ ਸੰਭਵ ਸਮਝਦਾ ਕਿ ਨਵਕਰਨ ਵਰਗੇ ਹੋਰ ਵੀ ਕਾਫੀ ਸਾਰੇ ਬੱਚੇ ਨੇ ਜਿਹੜੇ ਕਿ ਆਮ ਪਿੰਡਾਂ ਦੇ ਵਿੱਚੋਂ ਇਹ ਗੇਮ ਜਾਂ ਹੋਰ ਗੇਮਾਂ ਦੇ ਵਿੱਚ ਕਾਫੀ ਮੁਹਾਰਤ ਖੱਟ ਸਕਦੇ ਨੇ। ਔਰ ਸਰਕਾਰ ਨੇ ਜੋ ਪਹਿਲ ਕਦਮੀ ਕੀਤੀ ਹੈ ਕਿ ਮੈਂ ਕੱਲ੍ਹ ਹੀ ਦੇਖ ਰਿਹਾ ਸੀ ਸੀਐਮ ਸਾਹਿਬ ਦੇ ਬਿਆਨ ਕਿ ਉਹਨਾਂ ਨੇ ਜਿੱਥੇ ਕਿ ਓਲੰਪਿਕ ਜਿਹੜੇ ਖੇਡ ਕੇ ਆਏ ਸੀ ਉਹਨਾਂ ਦਾ ਹੌਸਲਾ ਅਫਜ਼ਾਈ ਪਹਿਲਾਂ ਵੀ ਕੀਤਾ ਸੀ ਔਰ ਉਹਨਾਂ ਨੂੰ ਨੌਕਰੀਆਂ ਦੇ ਨਾਲ ਵੀ ਨਵਾਜਿਆ ਸੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਕਿ ਅੱਜ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਤਾਂ ਮੈਂ ਸਮਝਦਾ ਵੀ ਜੇ 18 18 19 ਸਾਲ ਦਾ ਬੱਚਾ ਇੱਕ ਇਸ ਲੈਵਲ ਤੱਕ ਮੈਡਲ ਕੰਪੀਟੀਸ਼ਨ ਲੜ ਕੇ ਫਸਟ ਪ੍ਰਾਈਜ਼ ਡੇ ਬਾਈ ਡੇ ਜਦੋਂ ਵੀ ਖੇਡਿਆ ਉਦੋਂ ਵੀ ਲੈ ਕੇ ਆਇਆ। ਤਾਂ ਮੈਂ ਸਮਝਦਾ ਠੀਕ ਹੈ ਕਿ ਨਸ਼ੇ ਮਾੜੇ ਆ, ਬਹੁਤ ਮਾੜੇ, ਨਹੀਂ ਕਰਨੇ ਚਾਹੀਦੇ, ਪਰ ਜੇ ਨਸ਼ਿਆਂ ਦੇ ਬਰਾਬਰ 'ਤੇ ਅਸੀਂ ਇੱਕ ਬੱਚਿਆਂ ਨੂੰ ਗੇਮਾਂ ਦੇ ਵਿੱਚ ਮੀਨਾਰ ਦੇ ਤੌਰ 'ਤੇ ਖੜ੍ਹਾ ਕਰ ਦਿਆਂਗੇ ਅਤੇ ਕਾਫੀ ਸਾਰੇ ਜਿਹੜੇ ਪੰਜਾਬ ਦੇ ਕਾਫੀ ਨਹੀਂ ਕਿ ਜਿੱਥੇ ਕਿ ਪੁਲਿਸ ਆਪਦੇ ਕਾਰਵਾਈਆਂ ਕਰਦੀ ਹੈ ਵੀ ਨਸ਼ੇ ਨੂੰ ਫੜਦੀ ਹੈ, ਤਾਂ ਉਸ ਦੇ ਹਿਸਾਬ ਨਾਲ ਜਿਹੜੇ ਨੌਜਵਾਨ ਬੱਚੇ ਨੇ ਉਹ ਵੀ ਪ੍ਰਭਾਵਿਤ ਹੋ ਕੇ ਅਤੇ ਗੇਮਾਂ ਕਰਨਗੇ ਔਰ ਨਸ਼ਿਆਂ ਦਾ ਰੁਝਾਨ ਆਪਣੇ ਆਪ ਹੀ ਪੰਜਾਬ ਤੋਂ ਘੱਟ ਜਾਏਗਾ। ਜਿਸ ਤਰ੍ਹਾਂ ਕਿ ਸੀਐਮ ਸਾਹਿਬ ਨੇ ਕਹਿ ਤਾ ਸੀ ਕਿ ਅਸੀਂ ਜਿਹੜਾ ਸਪੋਰਟਸ ਦਾ ਕੋਟਾ ਹੈ ਹੋਰ ਵੀ ਵੱਡਾ ਕਰਾਂਗੇ, ਹੋਰ ਵੀ ਪੈਸੇ ਜ਼ਿਆਦਾ ਖਿਡਾਰੀਆਂ ਨੂੰ ਦਿੱਤੇ ਜਾਣਗੇ। ਪਰ ਮੈਂ ਇਹ ਬੇਨਤੀ ਕਰਦਾ ਕਿ ਇਹ ਜਿਹੜੇ ਐਲਾਨ ਨੇ ਕਿਰਪਾ ਕਰਕੇ ਇੱਕ ਮਾਈਕ ਤੱਕ ਨਾ ਰਹਿ ਜਾਣ, ਇਹ ਪਿੰਡਾਂ ਤੱਕ ਜਿਹੜੇ ਹੋਣਹਾਰ ਬੱਚੇ ਨੇ ਉਹਨਾਂ ਤੱਕ ਉਹਨਾਂ ਨੂੰ ਸਪੋਰਟ ਕੀਤਾ ਜਾਵੇ। ਜਿਸ ਤਰ੍ਹਾਂ ਕਿ ਹੁਣ ਬੱਚਿਆਂ ਨੇ ਬਾਹਰ ਇਹ ਆਪਣੇ ਵਰਲਡ ਚੈਂਪੀਅਨਸ਼ਿਪ ਸੋਰੀ ਹੋ ਰਿਹਾ ਕਤਰ ਦੇ ਵਿੱਚ, ਉੱਥੋਂ ਇਨਵੀਟੇਸ਼ਨ ਆਇਆ, ਉੱਥੇ ਬੱਚੇ ਖੇਡਣ, ਇਹ ਵੀ ਨਵਕਰਨ ਵੀ ਜਾ ਰਿਹਾ। ਹੋਰ ਫਾਜ਼ਿਲਕਾ ਤੋਂ ਬੱਚੇ ਜਿਹੜੇ ਨੇ ਇੱਕ ਦੋ ਜਿਨ੍ਹਾਂ ਦੀ ਉੱਥੇ ਸਿਲੈਕਸ਼ਨ ਹੋਈ ਹੈ। ਔਰ ਇਸ ਤੋਂ ਬਾਅਦ ਜਿਵੇਂ ਕਿ ਅਮਰੀਕਾ, ਕੈਨੇਡਾ ਦੇ ਵਿੱਚ ਜਿਹੜੇ ਉੱਥੋਂ ਦੇ ਫੈਡਰੇਸ਼ਨਾਂ ਨੇ ਉਹਨਾਂ ਨਾਲ ਵੀ ਇਹਨਾਂ ਦੀ ਗੱਲਬਾਤ ਚੱਲੀ ਸੀ, ਉਹਨਾਂ ਨੂੰ ਵੀ ਮਾਰਚ ਅਪ੍ਰੈਲ ਦੇ ਮਹੀਨੇ ਦੇ ਵਿੱਚ ਉੱਥੇ ਉਹਨਾਂ ਨੂੰ ਬੁਲਾਉਣਾ। ਤਾਂ ਮੈਂ ਸਮਝਦਾ ਵੀ ਜੇ ਸਰਕਾਰ ਆਪਣੇ ਜਿਹੜੇ ਸਪੋਰਟਸ ਕੋਟੇ ਦੇ ਵਿੱਚ ਜਿਹੜੇ ਕੋਚ ਸਾਹਿਬਾਨ ਜਾਂ ਚੰਗੇ ਅਧਿਕਾਰੀ ਹੈ ਜਿਹੜੇ ਕਿ ਸਪੋਰਟਸ ਕੋਟੇ ਦੇ ਵਿੱਚ ਲੱਗੇ, ਜੋ ਇਹੋ ਜਿਹੇ ਬੱਚਿਆਂ ਨੂੰ ਆਪਣੇ ਲੈਵਲ 'ਤੇ ਮੋਟੀਵੇਟ ਕਰਨਗੇ ਵੀ ਤੁਸੀਂ ਗੇਮਾਂ 'ਚ ਆਓ, ਤਾਂ ਮੈਂ ਸਮਝਦਾ ਵੀ ਕਾਫੀ ਹੱਦ ਤੱਕ ਨਸ਼ਿਆਂ 'ਤੇ ਵੀ ਠੱਲ ਪੈ ਜੇ।